ਅੱਜ ਤੁਸੀਂ ਭਾਗ ਤੀਜਾ ਦੇਖ ਰਹੇ ਹੋਵੋਗੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਬਾਰੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਰਦਾਰ ਚੜ੍ਹਤ ਸਿੰਘ ਬਾਰੇ। ਸਰਦਾਰ ਚੜ੍ਹਤ ਸਿੰਘ ਨੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਆਪਣੇ ਜਥੇ ਵਿੱਚ ਹੋਰ ਘੋੜਸਵਾਰ ਜਿਹੜੇ ਆ ਸ਼ਾਮਲ ਕਰ ਲਏ, ਜਿਸ ਨਾਲ ਇਹਨਾਂ ਦਾ ਜਥਾ ਬਹੁਤ ਸ਼ਕਤੀਸ਼ਾਲੀ ਹੋ ਗਿਆ। ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਬਿਰਧ ਬਿਰਧ ਪਰ ਜਿਹੜਾ ਜਵਾਨਾਂ ਨੂੰ ਵੀ ਮਾਤ ਪਾਉਂਦਾ ਸੀਗਾ, ਇੱਕ ਐਦਾਂ ਦਾ ਬਹਾਦਰ ਇਹਨਾਂ ਦੇ ਜਥੇ 'ਚ ਆ ਕੇ ਸ਼ਾਮਲ ਹੋਇਆ, ਜਿਸ ਦਾ ਨਾਂ ਪੰਜਾਬ ਦੇ ਵਿੱਚ ਬਹੁਤ ਪ੍ਰਸਿੱਧ ਸੀਗਾ। ਇਸ ਬਹਾਦਰ ਦਾ ਨਾਂ ਅਮੀਰ ਸਿੰਘ ਸੀਗਾ, ਜਿਹੜਾ ਕਿ ਗੁੱਜਰਾਂਵਾਲੇ ਦਾ ਵਸਨੀਕ ਸੀ। ਤੇ ਇਹ ਜਥਾ ਫਿਰ ਥੋੜ੍ਹੇ ਦਿਨਾਂ ਦੇ ਵਿੱਚ ਸੁਕਰਚੱਕੀਆ ਮਿਸਲ ਦੇ ਨਾਂ ਨਾਲ ਪੂਰੇ ਦੇਸ਼ 'ਚ ਪ੍ਰਸਿੱਧ ਹੋ ਗਿਆ। ਸਰਦਾਰ ਚੜ੍ਹਤ ਸਿੰਘ ਨੇ ਆਪਣੀ ਮਿਸਲ ਦੇ ਵਿੱਚ ਇੱਕ ਰੂਲ, ਇੱਕ ਨਿਯਮ ਕਹਿ ਲਈਏ, ਲਾਗੂ ਕਰਤਾ ਸੀ ਵੀ ਜਿਹੜਾ ਵੀ ਇਸ ਮਿਸਲ ਵਿੱਚ ਆਉਣਾ ਚਾਹੁੰਦਾ ਸੀਗਾ ਉਹ ਅੰਮ੍ਰਿਤਧਾਰੀ ਹੋਵੇ। ਇਹ ਹਰ ਇੱਕ ਨੌਜਵਾਨ ਨੂੰ ਪਹਿਲਾਂ ਖੁਦ ਅੰਮ੍ਰਿਤਪਾਨ ਕਰਵਾਉਂਦੇ ਤੇ ਫਿਰ ਆਪਣੀ ਮਿਸਲ ਦੇ ਵਿੱਚ ਸ਼ਾਮਲ ਕਰਦੇ ਸੀਗੇ। ਇਉਂ ਸਰਦਾਰ ਚੜ੍ਹਤ ਸਿੰਘ ਤੇ ਅਮੀਰ ਸਿੰਘ ਅਮੀਰ ਸਿੰਘ ਦਾ ਆਪਸ ਵਿੱਚ ਬਹੁਤ ਜ਼ਿਆਦਾ ਗੂੜ੍ਹਾ ਜਿਹੜਾ ਪਿਆਰ ਸੀਗਾ, ਮਿੱਤਰਤਾ ਸੀ। ਤੇ ਇਸ ਮਿੱਤਰਤਾ ਨੂੰ ਸੰਮਤ ਉੱਨੀ ਸੌ ਤੇਰਾਂ ਦੇ ਵਿੱਚ ਅਮੀਰ ਸਿੰਘ ਨੇ ਆਪਣੀ ਜਿਹੜੀ ਧੀ ਦਾ ਵਿਆਹ ਚੜ੍ਹਤ ਸਿੰਘ ਨਾਲ ਕਰਤਾ ਤੇ ਇਹਨਾਂ ਨੇ ਆਪਣੀ ਮਿੱਤਰਤਾ ਨੂੰ ਦੋਹੇ ਸਰਦਾਰਾਂ ਨੇ ਰਿਸ਼ਤੇਦਾਰੀ ਦੇ ਵਿੱਚ। ਇਸ ਸਮੇਂ ਐਮਨਾਬਾਦ ਵਿੱਚ ਇੱਕ ਸ਼ਾਹੀ ਫੌਜਦਾਰ ਸੀ, ਜਿਹੜਾ ਕਿ ਬਹੁਤ ਹੀ ਭੈੜੇ ਸੁਭਾਅ ਦਾ ਸੀਗਾ ਤੇ ਇਹਦੇ ਤਸੱਦਦ, ਇਹਦੇ ਜ਼ੁਲਮ ਤੋਂ ਹਿੰਦੂ ਪ੍ਰਜਾ ਬਹੁਤ ਦੁਖੀ ਸੀਗੀ। ਸਿੱਖਾਂ ਲਈ ਵੀ ਇਹ ਇੱਕ ਜਮਦੂਤ ਦਾ ਕਹਿ ਲਈਏ ਵੀ ਰੂਪ ਸੀਗਾ ਤੇ ਇਹ ਸਿੱਖਾਂ ਤੇ ਵੀ ਬਹੁਤ ਤਸੱਦਦ ਢਾਹ ਰਿਹਾ ਸੀਗਾ। ਸਰਦਾਰ ਚੜ੍ਹਤ ਸਿੰਘ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈਗਾ ਤਾਂ ਸਰਦਾਰ ਚੜ੍ਹਤ ਸਿੰਘ ਦੇ ਦਿਲ ਵਿੱਚ ਇੱਕ ਫਿਰ ਉਬਾਲ ਉੱਠਦਾ ਵੀ ਇਸ ਨੂੰ ਇਹਦੇ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਕਈ ਗੱਲਾਂ ਜਿਹੜੀਆਂ ਚੜ੍ਹਤ ਸਿੰਘ ਦੇ ਹੱਕ 'ਚ ਨਹੀਂ ਹੁੰਦੀਆਂ, ਇਸ ਕਰਕੇ ਇਸ ਨੂੰ ਫਿਰ ਕੁਝ ਸਮੇਂ ਦਾ ਇੰਤਜ਼ਾਰ ਕਰਨਾ ਪੈਂਦਾ ਹੈਗਾ, ਰੁਕਣਾ। ਸੰਨ ਸਤਾਰਾਂ ਸੌ ਇਕਾਹਠ ਦੀਆਂ ਗਰਮੀਆਂ ਵਿੱਚ ਇਹ ਫੌਜਦਾਰ ਨੇ ਬਹੁਤ ਅੱਤ ਚੱਕੀ, ਫਿਰ ਜਿਸ ਕਰਕੇ ਚੜ੍ਹਤ ਸਿੰਘ ਤੋਂ ਰੁਕਿਆ ਨਹੀਂ ਗਿਆ। ਉਹਨੇ ਆਪਣੇ ਡੇਢ ਸੌ ਜਿਹੜੇ ਕਹਿ ਲਈਏ ਵੀ ਸੈਨਿਕ ਨਾਲ ਲੈ ਕੇ ਐਮਨਾਬਾਦ 'ਤੇ ਜਾ ਕੇ ਛਾਪਾ ਮਾਰਿਆ। ਜਾਂਦੇ ਹੀ ਫੌਜਦਾਰ ਦੇ ਮਹਿਲ ਨੂੰ ਚੜ੍ਹਤ ਸਿੰਘ ਨੇ ਘੇਰਾ ਪਾ ਲਿਆ ਤੇ ਦੂਜੇ ਪਾਸਿਓਂ ਵੀ ਟਾਕਰਾ ਬਹੁਤ ਜ਼ੋਰਦਾਰ ਸੀਗਾ, ਪਰ ਚੜ੍ਹਤ ਸਿੰਘ ਨੇ ਆਪਣੇ ਦਸ ਸਿੰਘਾਂ ਦੇ ਨਾਲ ਉਹਦੇ 'ਤੇ ਹਮਲਾ ਕੀਤਾ ਤੇ ਬਹੁਤਾ ਟਾਈਮ ਨਹੀਂ ਲਾਇਆ, ਇੱਕ ਤਲਵਾਰ ਦੇ ਵਾਰ ਨਾਲ ਹੀ ਫੌਜਦਾਰ ਨੂੰ ਢਹਿ ਢੇਰੀ ਕਰਤਾ। ਹੁਣ ਚੜ੍ਹਤ ਸਿੰਘ ਨੇ ਜਿਹੜਾ ਫੌਜਦਾਰ ਦਾ ਸਾਰਾ ਸ਼ਾਹੀ ਹਥਿਆਰ ਸੀ, ਘੋੜੇ ਸੀ, ਹੋਰ ਸਾਰਾ ਲੁੱਟ ਲਿਆ ਤੇ ਬਹੁਤ ਸਾਰੇ ਘੋੜੇ ਕਹਿ ਲਈਏ ਆਪਾਂ, ਬਹੁਤ ਸਾਰਾ ਸਮਾਨ ਜਿਹੜਾ ਇਹਨਾਂ ਦੇ ਹੱਥ ਲੱਗੇ। ਇਸ ਜਿੱਤ ਦੇ ਨਾਲ ਚੜ੍ਹਤ ਸਿੰਘ ਦੀ ਜਿਹੜੀ ਪ੍ਰਸਿੱਧਤਾ ਸੀ ਉਹ ਪੂਰੇ ਇਲਾਕੇ 'ਚ ਹੋ ਗਈ ਤੇ ਹਰੇਕ ਇਨਸਾਨ ਇਹਨੂੰ ਹੁਣ ਪਿਆਰ। ਇਸੇ ਸਾਲ ਚੜ੍ਹਤ ਸਿੰਘ ਨੇ ਗੁੱਜਰਾਂਵਾਲੇ ਦੇ ਵਿੱਚ ਇੱਕ ਗੜ੍ਹੀ ਬਣਵਾਈ, ਜਿਹੜੀ ਕਿ ਟਾਕਰਿਆਂ ਦੇ ਲਈ ਤੇ ਆਪਣੇ ਹੋਰ ਸਮਾਨ ਦੀ ਰੱਖਿਆ ਦੇ ਲਈ ਬਣਾਈ ਗਈ ਸੀ ਤੇ ਇਹ ਗੜ੍ਹੀ ਜਿਹੜੀ ਕਹਿ ਲਈਏ ਵੀ ਬਹੁਤ ਲਾਭਦਾਇਕ ਸਾਬਤ ਹੋਈ ਇਹਨਾਂ ਲਈ। ਕੁਝ ਦਿਨਾਂ ਬਾਅਦ ਇਸ ਗੜ੍ਹੀ ਨੂੰ ਜਿਹੜਾ ਇੱਕ ਕਿਲ੍ਹੇ ਦੀ ਕਿਲ੍ਹੇ ਦੇ ਵਿੱਚ ਬਦਲ ਦਿੱਤਾ ਗਿਆ। ਇਸ ਕਿਲ੍ਹੇ ਦੇ ਨਾਲ ਜਿਹੜੇ ਬਣਨ ਦੇ ਨਾਲ ਹੀ ਚੜ੍ਹਤ ਸਿੰਘ ਦੀ ਸ਼ਕਤੀ ਸੀ ਉਹਦੇ ਵਿੱਚ ਬਹੁਤ ਵਾਧਾ ਹੋਇਆ ਤੇ ਲਾਹੌਰ ਦੇ ਗਵਰਨਰ ਖਵਾਜਾ ਹਾਫਿਜ਼ ਖਾਨ ਜਿਹੜਾ ਸੀ ਉਹਦੇ ਮਨ ਵਿੱਚ ਕੰਡੇ ਵਾਂਗ ਦੀ ਜਿਹੜੀ ਸੀ ਚੜ੍ਹਾਈ ਸੀ ਚੜ੍ਹਤ ਸਿੰਘ ਦੀ, ਉਹ ਚੁੱਭ ਰਹੀ ਸੀ। ਇੱਕ ਤਾਂ ਅਹਿਮਦਾਬਾਦ ਦੇ ਫੌਜਦਾਰ ਦੀ ਹੱਤਿਆ ਤੇ ਦੂਜਾ ਜਦੋਂ ਚੜ੍ਹਤ ਸਿੰਘ ਨੇ ਇਹ ਕਿਲ੍ਹਾ ਬਣਾਤਾ ਤਾਂ ਫਿਰ ਗਵਰਨਰ ਖਵਾਜਾ ਹਾਫਿਜ਼ ਨੂੰ ਫਿਰ ਹੱਥਾਂ ਪੈਰਾਂ ਦੀ ਪਈ। ਕਿਲ੍ਹੇ ਦੀ ਖਬਰ ਨੇ ਸੀ ਜਿਹੜਾ ਇਹਨੂੰ ਲੋਹਾ ਲਾਖਾ ਕਰਤਾ ਤੇ ਫਿਰ ਇਹ ਤੋਂ ਰਿਹਾ ਨਹੀਂ ਗਿਆ। ਫਿਰ ਇਹ ਆਪਣੀ ਬਹੁਤ ਸਾਰੀ ਫੌਜ ਲੈ ਕੇ ਕਿਲ੍ਹੇ ਤੇ ਚੜ੍ਹਾਈ ਕਰਤੀ ਸੀਗੀ। ਸਰਦਾਰ ਚੜ੍ਹਤ ਸਿੰਘ ਨੂੰ ਪਹਿਲਾਂ ਹੀ ਇਸ ਗੱਲ ਦਾ ਅਨੁਮਾਨ ਸੀਗਾ ਵੀ ਮੇਰੇ ਤੇ ਇਹ ਹਮਲਾ ਹੋਊਗਾ ਤੇ ਉਹ ਪੂਰੀ ਤਿਆਰੀ ਨਾਲ ਬੈਠਾ ਸੀਗਾ। ਇਸ ਲਈ ਸਰਦਾਰ ਚੜ੍ਹਤ ਸਿੰਘ ਨੇ ਹਥਿਆਰਾਂ ਤੋਂ ਲੈ ਕੇ ਆਪਣੇ ਦਾਣੇ ਪਾਣੀ ਦਾ ਸਾਰਾ ਪ੍ਰਬੰਧ ਪਹਿਲਾਂ ਹੀ ਪੱਕਾ ਕਰ ਰੱਖਿਆ ਸੀਗਾ। ਇਸ ਲੜਾਈ ਵਿੱਚ ਚੋਖਾ ਰੁਪਇਆ ਤੇ ਕਹਿ ਲਈਏ ਅਨਾਜ ਤੇ ਹਥਿਆਰ ਜਿਹੜੇ ਖਾਲਸੇ ਦੇ ਹੱਥ ਆਏ। ਇਸ ਤੋਂ ਬਾਅਦ ਚੜ੍ਹਤ ਸਿੰਘ ਨੇ ਵਜ਼ੀਰਾਬਾਦ ਤੇ ਹਮਲਾ ਕੀਤਾ। ਇੱਥੋਂ ਦੇ ਜਿਹੜੇ ਹਾਕਮ ਸੀ ਉਹਨਾਂ ਨੂੰ ਕੱਢ ਕੇ।